ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill T V U K Punjabi. ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਕਹਿਰ ਸਿੰਘ ਅਤੇ ਭਾਈ ਬੇਅੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੂਰੀ ਸ਼ਰਧਾ, ਸਤਿਕਾਰ ਅਤੇ ਪੰਥਕ ਭਾਵਨਾ ਨਾਲ ਮਨਾਇਆ ਗਿਆ। ਇਸ ਪਾਵਨ ਮੌਕੇ ਵੱਡੀ ਗਿਣਤੀ ਵਿੱਚ ਸਿੱਖ ਸੰਗਤ ਅਤੇ ਪੰਥਕ ਆਗੂ ਹਾਜ਼ਰ ਹੋਏ ਅਤੇ ਸ਼ਹੀਦਾਂ ਦੀ ਯਾਦ ਨੂੰ ਨਮਨ ਕਰਦਿਆਂ ਉਹਨਾਂ ਦੀ ਮਹਾਨ ਕੁਰਬਾਨੀ ਨੂੰ ਯਾਦ ਕੀਤਾ ਗਿਆ। ਸ਼ਹੀਦੀ ਦਿਹਾੜੇ ਦੇ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਤੋਂ ਬਾਅਦ ਹਜ਼ੂਰੀ ਰਾਗੀ ਸਿੰਘਾਂ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ, ਜਿਸ ਰਾਹੀਂ ਸ਼ਹੀਦਾਂ ਦੇ ਪੰਥ ਪ੍ਰਤੀ ਸਮਰਪਣ, ਦ੍ਰਿੜਤਾ ਅਤੇ ਬਲੀਦਾਨ ਨੂੰ ਉਜਾਗਰ ਕੀਤਾ ਗਿਆ। ਇਸ ਸਮਾਗਮ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕੱਤਰ ਪ੍ਰਤਾਪ ਸਿੰਘ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਾਈ ਭਗਵੰਤ ਸਿੰਘ ਤੰਗੇੜਾ, ਭਾਈ ਭਗਵੰਤ ਸਿੰਘ ਸਿਆਲਕਾ ਸਮੇਤ ਹੋਰ ਅਧਿਕਾਰੀ ਹਾਜ਼ਰ ਰਹੇ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਦਲ ਖਾਲਸਾ ਦੇ ਆਗੂਆਂ ਅਤੇ ਹੋਰ ਪੰਥਕ ਸ਼ਖਸੀਅਤਾਂ ਨੇ ਵੀ ਸ਼ਮੂਲੀਅਤ ਕੀਤੀ। ਸਮਾਗਮ ਦੌਰਾਨ ਸਿਮਰਨਜੀਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਚੋਣਾਂ ਰਾਹੀਂ ਹੀ ਪੰਥਕ ਅਤੇ ਗੁਰਦੁਆਰਾ ਪ੍ਰਬੰਧ ਨਾਲ ਜੁੜੇ ਮਸਲਿਆਂ ਦਾ ਹੱਲ ਸੰਭਵ ਹੈ। ਉਨ੍ਹਾਂ ਕਿਹਾ ਕਿ ਸ਼ਹੀਦਾਂ ਦੀ ਕੁਰਬਾਨੀ ਸਾਨੂੰ ਸੱਚ ਅਤੇ ਇਨਸਾਫ ਦੇ ਰਾਹ ਤੇ ਚੱਲਣ ਦੀ ਪ੍ਰੇਰਣਾ ਦਿੰਦੀ ਹੈ। ਅੰਤ ਵਿੱਚ ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰਾਂ ਨੂੰ ਸਿਰਪਾਓ ਭੇਟ ਕਰਕੇ ਸਨਮਾਨਿਤ ਕੀਤਾ ਗਿਆ।
ਹਾਂਜੀ, ਅੱਜ ਸਾਡੀ ਕੌਮ ਦੇ ਲਈ ਬਹੁਤ ਵੱਡਾ ਕੁਰਬਾਨੀ ਦਾ ਦਿਨ ਹੈ, ਜਿੱਦਣ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀਗਾ ਤੇ ਇਹਨਾਂ ਨੇ ਡਿੱਗੀ ਹੋਈ ਪੱਗ ਸਾਡੀ ਫੇਰ ਸਿਰ ਦੇ ਉੱਤੇ ਰੱਖੀ ਹੈ ਤੇ ਸਾਨੂੰ ਬੜਾ ਫਖਰ ਹੈ ਇਹ ਸ਼ਹੀਦਾਂ ਦਾ ਕਿ ਇਹਨਾਂ ਦੇ ਸਿਰ ਦੇ ਉੱਤੇ ਅਸੀਂ ਪਾਰਲੀਮੈਂਟ ਦੇ ਵਿੱਚ ਵੀ ਸਿਰ ਉੱਤੇ ਚੱਕ ਕੇ ਫਿਰਦੇ ਹਾਂ, ਸਾਰੀ ਦੁਨੀਆ ਦੇ ਵਿੱਚ ਫਿਰਦੇ ਹਾਂ। ਬਦੌਲਤ ਹੈ ਇਹ ਸਿੰਘਾਂ ਦੀ ਜਿਨ੍ਹਾਂ ਨੇ ਸਾਡਾ ਸਾਫਾ ਮੁੜ ਸਾਡੇ ਸਿਰ ਦੇ ਉੱਤੇ ਰੱਖਿਆ। ਇਹ ਮਾਮਲਾ ਹੋਣਾ ਨਹੀਂ ਸੀ ਜੇ ਐਸ ਜੀ ਪੀ ਸੀ ਦੇ ਇਲੈਕਸ਼ਨਸ ਟਾਈਮ ਸਿਰ ਹੁੰਦੇ ਰਹਿੰਦੇ ਤੇ ਇਹ ਮਸਲਾ ਹੋਣਾ ਨਹੀਂ ਸੀਗਾ ਹੈਗਾ। ਤੇ ਚੌਦਾਂ ਸਾਲ ਹੋ ਗਏ ਹੈ, ਸਿੱਖਾਂ ਦੀ ਜਮਹੂਰੀਅਤ ਹਿੰਦੂਤਵਾ ਮੋਦੀ ਬੀਜੇਪੀ ਨੇ ਖਤਮ ਕਰਤੀ ਹੈ ਔਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਾਰੇ ਹੈ, ਕੈਨੇਡਾ, ਯੂਕੇ, ਪਾਕਿਸਤਾਨ, ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ, ਇਹ ਉਹਨਾਂ ਮੁਲਕਾਂ ਦੀ ਜਿਹੜੀ ਬਾਦਸ਼ਾਹੀ ਹੈ, ਸੋਵਰਨਿਟੀ ਹੈ, ਉਹ ਤੋੜਤੀ ਹੈ ਤੇ ਐਡਾ ਵੱਡਾ ਜੁਰਮ ਕੀਤਾ ਹੈ ਜਿਹੜਾ ਕਿ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਨੇ ਏਡਾ ਵੱਡਾ ਜ਼ੁਲਮ ਨਹੀਂ ਕੀਤਾ ਜਿੰਨਾ ਮੋਦੀ ਨੇ ਤੇ ਉਹਦੀ ਜੁੰਡਲੀ ਨੇ ਬਾਹਰ ਜਾ ਕੇ ਸਿੱਖਾਂ ਦਾ ਕਤਲ ਕੀਤਾ ਹੈਗਾ, ਅਸੈਸੀਨੇਸ਼ਨਸ ਕੀਤੇ ਆ। ਤੇ ਅਸੀਂ ਤਾਂ ਟਰੰਪ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਜਿਹੜੇ ਜ਼ੁਲਮ ਕੀਤੇ ਹੈ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਕੇ, ਇਹਨਾਂ ਦਾ ਵੀ ਗ੍ਰਿਫਤਾਰੀ ਉਸੇ ਤਰ੍ਹਾਂ ਹੀ ਹੋਵੇ ਜਿਵੇਂ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਦੀ ਹੋਈ ਹੈ। ਮੈਂ ਤਾਂ ਸਮਝਦਾ ਜੀ, ਤੁਹਾਨੂੰ ਜਵਾਬ ਮੈਂ ਦੇਤਾ ਕਿ ਜੇ ਐਸਜੀਪੀਸੀ ਦੇ ਇਲੈਕਸ਼ਨਸ ਟਾਈਮ ਸਿਰ ਹੁੰਦੇ ਰਹਿਣ, ਇਹੋ ਜਿਹੀ ਹਰਕਤ ਹੋਵੇ ਹੀ ਨਾ। ਪਰ ਜਦੋਂ ਅੱਜ ਵੀ ਕੋਈ ਵੀ ਨਾਂ ਨਹੀਂ ਲੈ ਰਿਹਾ ਐਸਜੀਪੀਸੀ ਦੇ ਇਲੈਕਸ਼ਨਸ ਦਾ, ਇਹਦਾ ਮਤਲਬ ਹੈ ਕਿ ਇਹ ਜੁਰਮ ਜਾਰੀ ਰਹੂਗਾ ਤੇ ਜਾਰੀ ਰੱਖਣਗੇ। ਜਿਹੜੇ ਜ਼ਿੰਮੇਵਾਰ ਹੈ, ਉਹਨਾਂ ਨੂੰ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਹੈਗੇ?
ਅ, ਬੀਤੇ ਦਿਨੀ ਜਥੇਦਾਰ ਜੀ ਵੱਲੋਂ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ ਨੂੰ ਤਲਬ ਕੀਤਾ ਗਿਆ ਪੰਦਰਾਂ ਜਨਵਰੀ ਨੂੰ ਸਵੇਰੇ ਦਸ ਵਜੇ ਸਪਸ਼ਟੀਕਰਨ ਦੇਣ ਦੇ ਲਈ।
ਕਿਵੇਂ ਦੇਖਦੇ ਹੋ? ਮੈਂ ਤਾਂ ਕਹਿੰਦਾ ਜੀ, ਐਸਜੀਪੀਸੀ ਦੇ ਇਲੈਕਸ਼ਨ ਹੋਣੇ ਚਾਹੀਦੇ ਹੈ, ਫਿਰ ਜਥੇਦਾਰ ਸਾਹਿਬ ਦੇ ਕੋਲੇ ਅਖਲਾਕੀ ਤਾਕਤ ਬਹੁਤ ਜ਼ਿਆਦਾ ਵੱਧ ਜੂਗੀ ਤੇ ਜਿਹਨੂੰ ਉਹ ਤਲਬ ਕਰਨਗੇ, ਉਹ ਤਲਬ ਹੋਊਗਾ।
ਕੀ ਲੱਗਦਾ ਕਿ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਕਿਸੇ ਪਤਿਤ ਸਿੱਖ ਨੂੰ ਸਕੱਤਰ ਤੇ ਸ੍ਰੀ ਅਕਾਲ ਤਖਤ ਸਕੱਤਰ ਵਿਖੇ ਬੁਲਾਇਆ ਜਾ ਰਿਹਾ? ਇਸ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀ ਨੇ ਗੁਰਸਿੱਖ ਹੋਏ ਨੇ, ਚਾਹੇ ਗਿਆਨੀ ਜੈਲ ਸਿੰਘ ਅ, ਗਿਆਨੀ ਜੈਲ ਸਿੰਘ ਦੀ ਗੱਲ ਕਰੀਏ ਰਾਸ਼ਟਰਪਤੀ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਕਰੀਏ, ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਕੀਤਾ ਗਿਆ ਇਸ ਪੱਤਰ ਪਹੁੰਚਣ ਦੀ, ਪਰ ਪਹਿਲੀ ਵਾਰੀ ਹੋ ਰਿਹਾ ਕਿ ਪਤਿਤ ਸਿੱਖ ਨੂੰ ਕਿਸੇ ਨੂੰ ਬੁਲਾਇਆ ਜਾ ਰਿਹਾ।
ਪਰ ਸ਼ਕਤੀ ਤਾਂ ਇਲੈਕਸ਼ਨਾਂ ਤੋਂ ਮਿਲਣੀ ਹੈ। ਜੇ ਇਲੈਕਸ਼ਨ ਹੋਣਗੇ, ਐਸਜੀਪੀਸੀ ਤਕੜੀ ਹੋਊਗੀ, ਨਵੇਂ ਬੰਦੇ ਆਉਣਗੇ, ਨਵੀਆਂ ਚੀਜ਼ਾਂ ਹੋਣਗੀਆਂ, ਇਹੋ ਜਿਹੇ ਕੰਮ ਹੋਣਗੇ ਹੀ ਨਾ, ਜ਼ਰੂਰਤ ਹੀ ਨਹੀਂ ਪਊਗੀ ਅਕਾਲ ਤਖਤ ਦੇ ਜਥੇਦਾਰ ਨੂੰ ਕਿ ਕਿਸੇ ਨੂੰ ਤਲਬ ਕਰਨ।
ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਅੱਜ ਵਿਸ਼ੇਸ਼ ਨਾਕਾਬੰਦੀ ਕੀਤੀ ਗਈ, ਜਿਸ ਅਧੀਨ ਸ਼ਹਿਰ ਭਰ ਵਿੱਚ ਕੁੱਲ ਉੱਨੀ ਨਾਕੇ ਲਗਾਏ ਗਏ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਸਾਰੇ ਨਾਕਿਆਂ ਦੀ ਮੋਨੀਟਰਿੰਗ ਸੀਨੀਅਰ ਅਧਿਕਾਰੀਆਂ ਵੱਲੋਂ ਕੀਤੀ ਗਈ ਅਤੇ ਹਰ ਚੈਕਿੰਗ ਨੂੰ ਨਤੀਜਾ ਕੇਂਦਰਿਤ ਬਣਾਉਣ ਦੇ ਸਖਤ ਨਿਰਦੇਸ਼ ਦਿੱਤੇ ਗਏ। ਇੰਡੀਆ ਗੇਟ, ਜੋ ਕਿ ਬਾਰਡਰ ਤੋਂ ਆਉਣ ਵਾਲਾ ਮੁੱਖ ਰੂਟ ਹੈ ਅਤੇ ਜਿੱਥੋਂ ਬਾਈਪਾਸ ਤੇ ਪਿੰਡਾਂ ਵੱਲ ਜਾਣ ਵਾਲੇ ਐਸਕੇਪ ਰੂਟ ਨਿਕਲਦੇ ਹਨ, ਉੱਥੇ ਵਿਸ਼ੇਸ਼ ਤੌਰ ਤੇ ਸਖਤ ਚੈਕਿੰਗ ਕੀਤੀ ਗਈ। ਇਸ ਨਾਕਾਬੰਦੀ ਦੌਰਾਨ D C P Law and Order Alam Vijay, A D C P Rishabh Pola, A C P Shiv Darshan ਅਤੇ ਸਬੰਧਤ ਥਾਣਿਆਂ ਦੇ ਐਸਐਚਓ ਮੌਜੂਦ ਰਹੇ। ਪੁਲਿਸ ਨੇ ਸੈਂਕੜਿਆਂ ਵਾਹਨਾਂ ਦੀ ਜਾਂਚ ਕੀਤੀ ਅਤੇ ਕਈ ਸ਼ੱਕੀ ਵਿਅਕਤੀਆਂ ਨਾਲ ਪੁੱਛਗਿੱਛ ਕੀਤੀ। ਚੈਕਿੰਗ ਦੌਰਾਨ ਨਸ਼ੀਲੀਆਂ ਗੋਲੀਆਂ, ਟੈਬਲੇਟਸ ਦੀ ਬਰਾਮਦਗੀ ਵੀ ਹੋਈ ਹੈ, ਜਿਸ ਸੰਬੰਧੀ ਕਾਨੂੰਨੀ ਕਾਰਵਾਈ ਜਾਰੀ ਹੈ। ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਅਜਿਹੀਆਂ ਨਾਕਾਬੰਦੀਆਂ ਨਾਲ ਆਮ ਲੋਕਾਂ ਵਿੱਚ ਸੁਰੱਖਿਆ ਦਾ ਭਰੋਸਾ ਵੱਧਦਾ ਹੈ ਅਤੇ ਅਪਰਾਧੀਆਂ ਵਿੱਚ ਡਰ ਪੈਦਾ ਹੁੰਦਾ ਹੈ। ਉਨ੍ਹਾਂ ਦੱਸਿਆ ਕਿ ਰਣਜੀਤ ਐਵਨਿਊ ਅਤੇ ਸਿਵਲ ਲਾਈਨ ਸਮੇਤ ਵੱਖ-ਵੱਖ ਇਲਾਕਿਆਂ ਵਿੱਚ ਵੀ ਚੈਕਿੰਗ ਕੀਤੀ ਗਈ, ਜਿੱਥੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਗਈ।
ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਆ। ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ ਛੇ ਤੋਂ ਦਸ ਵਜੇ ਤੱਕ। ਸਾਰੇ ਆਫੀਸਰਸ ਬਾਹਰ ਰਹੇ ਆ।
ਉੱਨੀ ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ 'ਚ ਔਰ ਸਾਰਿਆਂ ਨੂੰ ਅ, ਬੜਾ ਅਸੀਂ ਕਿਹਾ ਸੀ ਵੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਹੈ ਚੈਕਿੰਗ ਹੋਣੀ ਚਾਹੀਦੀ ਹੈ। ਔਰ ਕਾਫੀ ਦੇਰ ਤੋਂ ਸਾਡੇ ਸੀਨੀਅਰ ਅਫਸਰ D C P law and order Alam Vijay ji, A C P ਜਿਹੜੇ ਅ, ਹੈਗੇ ਆ ਸਾਡੇ ਸ਼ਿਵਦਰਸ਼ਨ, ਏਸੀਪੀ ਵੈਸਟ, ਐਸਐਚਓ ਛੇਹਰਟਾ, ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜੇ ਆ, ਕਿਉਂਕਿ ਇਹ ਜਿਹੜਾ ਬਾਰਡਰ ਤੋਂ ਜਿਹੜਾ ਮੇਨ ਰੂਟ ਆ ਰਿਹਾ ਔਰ ਇਧਰੋਂ ਅੱਗੇ ਐਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ, ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ। ਔਰ ਹੁਣੀ ਐਸਐਚਓ ਨੇ ਦੱਸਿਆ ਵੀ ਹੈ ਵੀ ਕੋਈ ਰਿਕਵਰੀ ਵੀ ਹੋਈ ਹੈ ਟੈਬਲੇਟਸ ਦੀ। ਸੋ ਇਹ ਬੜੀ ਅੱਛੀ ਗੱਲ ਹੈ ਕਿ ਕੁਆਲਿਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ। ਰਿਸ਼ਵ ਭੋਲਾ ਜੀ ਸਾਡੇ ਅ, ਜਿਹੜੇ ਏਡੀਸੀਪੀ ਨੇ, ਉਹਨਾਂ ਨੇ ਵੀ ਅੱਜ ਸਾਰਾ ਬਹੁਤ ਅ, ਮਤਲਬ ਆਪਣੇ ਏਰੀਏ 'ਚ ਅ, ਕੀਤਾ। ਉਹ ਵੀ ਮੇਰੇ ਨਾਲ ਨੇ ਇਸ ਵੇਲੇ। ਰਣਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਏ। ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਹੈ, ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਲੇਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ। ਔਰ ਇਹਦੇ ਨਾਲ ਅ, ਬੜਾ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ ਹੈ ਔਰ ਸਿਟੀਜ਼ਨ ਦੇ ਵਿੱਚ, ਔਰ ਇਹਦੇ ਨਾਲ ਪੁਲਿਸ ਜਿਹੜੀ ਹੈ ਉਹ ਵੀ ਐਕਟਿਵ ਹੁੰਦੀ ਹੈ ਪਬਲਿਕ, ਔਰ ਮਾੜੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿੰਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ ਹੈ।
ਸਰ, ਇੱਕ ਹੋਰ ਕਾਰ ਖਿਲਾਰੀ ਗਈ ਹੈ, ਉਹਦੇ ਵਿੱਚੋਂ ਵੀ ਨਸ਼ੀਲਾ ਨਗ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਤੇ ਉਸ ਨੌਜਵਾਨ ਦਾ ਕਹਿਣਾ ਕਿ ਗੱਡੀ ਮੈਂ ਕਿਸੇ ਦੀ ਮੰਗ ਕੇ ਲਿਆ, ਕਿ ਉਸ ਦੀ ਜਾਂਚ ਕੀਤੀ ਜਾਏਗੀ?
ਦੇਖੋ, ਉਹ ਤਾਂ ਲੀਗਲ ਪ੍ਰੋਸੈਸ ਹੈ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ, because ਜਿਹੜੀ ਚੈਕਿੰਗ ਪਾਰਟੀ ਹੈ ਤੇ ਐਸਐਚਓ ਕੰਪੀਟੈਂਟ ਹੈ। ਜੋ ਕਾਰਵਾਈ ਹੋਏਗੀ, ਜੋ ਇਲੀਗੈਲਿਟੀ ਉਹਦੀ ਆਏਗੀ ਇਨਵੈਸਟੀਗੇਸ਼ਨ ਚ, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਸਰ, ਸਰਹੱਦ ਦੇ ਵੱਲੋਂ ਆਉਂਦਾ ਇਹ ਏਰੀਆ ਸਰ, ਜਿਹੜਾ ਮੇਨ ਐਂਟਰੈਂਸ ਪੁਆਇੰਟ ਅੰਮ੍ਰਿਤਸਰ ਦਾ, ਔਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਹੀ ਹੁਣ ਸਪੈਸ਼ਲ ਨਾਕਾਬੰਦੀ ਹੋਈ ਤਾਂ ਦੋ ਗੱਡੀਆਂ ਜਿਹੜੀਆਂ ਹੋਈਆਂ ਨੇ, ਤਾਂ ਡੇਲੀ ਵੀ ਸਰ ਅਜਿਹੀਆਂ ਕੰਸਾਈਨਮੈਂਟ
ਹਾਂਜੀ। ਅਸੀਂ ਕਰਦੇ ਰਹਿੰਦੇ ਹਾਂ ਜੀ, ਤਾਂ ਹੀ ਤੁਹਾਨੂੰ ਪਤਾ ਇੰਨੀਆਂ ਵੱਡੀਆਂ ਰਿਕਵਰੀਜ਼ ਆਪਣੇ ਕਮਿਸ਼ਨਰੇਟ ਪੁਲਿਸ ਵੱਲੋਂ ਡਰੱਗਸ ਤੇ ਆਰਮਸ ਦੀਆਂ ਹੁੰਦੀਆਂ ਰਹਿੰਦੀਆਂ, ਕਿਉਂਕਿ ਏਰੀਆ ਪ੍ਰੋਨ ਹੈਗਾ, ਕਿਉਂਕਿ ਇੱਥੋਂ ਐਸਕੇਪ ਰੂਟ ਅੱਗੇ ਸਰਾਏ ਅਮਾਨਤ ਖਾਨ, ਅਟਾਰੀ ਤੋਂ ਹੋਰ ਵਿੱਚੋਂ ਰਸਤੇ ਨਿਕਲ ਜਾਂਦੇ ਨੇ ਤਰਨ ਤਾਰਨ ਨੂੰ ਵੀ। ਸੋ ਉਸ ਕਰਕੇ ਅਸੀਂ ਇਹਨੂੰ ਬਹੁਤ ਅ, ਅਹਿਮੀਅਤ ਦਿੰਦੇ ਹਾਂ ਹਰ ਟਾਈਮ।
ਸਰ, ਇਹਦੇ ਤੇ ਇਹ ਨਾਕੇ ਹੁਣ ਪੱਕੇ ਲਗਾਇਆ ਕਰੋਗੇ ਕਿ ਅੱਜ ਦਾ ਦਿਨ ਹੀ ਹੈ?
ਨਹੀਂ, ਹਰ ਰੋਜ਼ ਲਾਉਂਦੇ ਆ ਜੀ ਅਸੀਂ। ਅੱਜ ਮੈਂ ਸਪੈਸ਼ਲ ਤਾਂ ਕਿਹਾ ਸੀ because ਸਾਰੇ ਜੀਓਜ਼ ਨੂੰ ਕਿਹਾ ਸੀ ਕਿ ਅੱਜ ਇੱਕ ਆਪਾਂ ਮੰਡੇ ਹੈਗਾ ਤੇ ਇਸ ਦੇ ਉੱਤੇ ਅਸੀਂ ਕੀਤੇ ਗਏ ਸੀਗੇ।
ਸਰ, ਹੁਣ ਜਿਹੜਾ ਇੱਕ ਐਨਕਾਊਂਟਰ, ਜਿਹੜਾ ਕੱਲ ਇੱਕ ਕਤਲ ਹੋਇਆ, ਉਹਦੇ 'ਚ ਕੀ ਅਪਡੇਟ ਲੇਟੈਸਟ ਆਈ ਹੈ?
ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ, ਜਿਵੇਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ, ਵੀ are on it ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁੱਡ ਨਿਊਜ਼।
ਕਿ ਅ, ਜਿਹੜੇ ਸ਼ੂਟਰ ਹਰਿਆਣੇ ਤੋਂ ਆਏ ਸੀ, ਕੋਈ ਇਦਾਂ ਦੀ ਗੱਲ ਵੀ ਸਾਹਮਣੇ?
ਦੇਖੋ, ਲੋਕਾਂ ਦੀਆਂ ਕਿਆਫੇ ਨੇ, ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਇਹਦਾ ਅ, ਵਧੀਆ ਰਿਜ਼ਲਟ ਦੱਸਾਂਗੇ।
ਸਰ, ਬੰਦੇ ਫੜੇ ਗਏ ਜੀ ਦੋ ਹੁਣ ਹੁਣ ਤੱਕ?
ਦੇਖੋ, ਮੈਂ ਕੋਈ ਇੱਕ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਅ, ਕੋਈ ਜਿਹਦਾ ਆਧਾਰ ਨਾ ਹੋਵੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ, ਬਹੁਤ ਜਲਦੀ ਤੁਹਾਡੇ ਨਾਲ ਅੱਛੇ ਰਿਜ਼ਲਟ ਸ਼ੇਅਰ ਕੀਤੇ ਜਾਣ।
ਸਰ, ਕਿੰਨਾ ਚੈਲੰਜਿੰਗ ਹੈ ਇਸ ਵੇਲੇ, ਕਿਉਂਕਿ ਜਿਸ ਤਰ੍ਹਾਂ ਦੀ ਬਵਾਲ ਮਚਿਆ ਇਸ ਚੀਜ਼ ਨੂੰ ਲੈ ਕੇ।
ਦੇਖੋ, ਗੱਲ ਬੜੀ ਸਿੰਪਲ ਹੈ ਜੀ। ਜਦੋਂ ਦਾ ਸੁਸਾਇਟੀ ਆਈ ਹੈ, ਕ੍ਰਾਈਮ ਹੁੰਦਾ ਹੈ। ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ। ਔਰ ਤੁਹਾਨੂੰ ਜੇ ਅ, ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ 'ਚ ਅਸੀਂ ਸੇਵਾ ਕਰ ਰਹੇ ਹਾਂ, ਸਾਰੀ ਫੋਰਸ ਤੇ ਆਫੀਸਰਸ ਬੜੇ ਮੋਟੀਵੇਟਿਡ ਨੇ। ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ, ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ।
ਸਰ, ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਹਦਾ ਕੋਈ ਸੱਚ ਹੈ ਕਿ ਏਦਾਂ ਮਕਾਨ ਢਾਇਆ ਗਿਆ ਸੀ ਕੋਈ ਏਦਾਂ?
ਦੇਖੋ, ਮੈਂ ਉਹਦੇ ਵਿੱਚ ਜਾ ਹੀ ਨਹੀਂ ਰਿਹਾ ਜੀ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਪਹਿਲਾਂ ਤਾਂ ਅਕਿਊਜ਼ਡ ਫੜਨੇ ਆ, ਫਿਰ ਉਸ 'ਚ ਮੋਟਿਵ ਕਲੀਅਰ ਕਰਾਂਗੇ ਸਾਰਾ ਜੀ।
ਇਹਨਾਂ ਦਾ ਕੋਈ ਰੰਜਿਸ਼, ਬਿਨਾਂ ਰੰਜਿਸ਼ ਕਿਸੇ ਪਰਿਵਾਰ ਦੀ ਕੁਛ?
ਦੇਖੋ, ਉਹ ਸਾਰੀਆਂ ਚੀਜ਼ਾਂ ਐਂਗਲ ਜਿਹੜੇ ਆ ਇਨਵੈਸਟੀਗੇਸ਼ਨ ਦਾ ਹਿੱਸਾ ਨੇ ਔਰ ਕੋਈ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਜਿਵੇਂ ਮੈਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਕਿ ਉਹ it includes all angles of crime.
Sir, ਸੁਣਨ ਚ ਆਇਆ ਕਿ ਪਹਿਲਾਂ ਇੱਕ ਤਕਰੀਬਨ ਇੱਕ ਡੇਢ ਸਾਲ ਤੋਂ ਜਿਹੜੀਆਂ ਉਹ ਧਮਕੀ ਭਰੀਆਂ ਕਾਲਸ ਆ ਰਹੀਆਂ ਸੀ ਫਿਰੌਤੀ ਵਾਸਤੇ। ਗੱਡੀ ਵੀ ਆਪਣੀ ਜਿਹੜੀ ਨਿੱਜੀ ਸੀ, ਉਹਨਾਂ ਨੇ ਜਿਹੜੀ ਆ ਉਹ ਬੁਲਟ ਪ੍ਰੂਫ ਕਰਵਾਈ ਹੋਈ ਸੀ। ਗਨਮੈਨ ਜਿਹੜੇ ਸੀ ਨਹੀਂ ਮਿਲੇ।
ਨਹੀਂ, ਗਨਮੈਨ ਤਾਂ ਉਹਨਾਂ ਨੂੰ ਮਿਲਿਆ ਹੋਇਆ ਸੀਗਾ ਜੀ। ਕੁਦਰਤੀ ਅ, ਜਿਹੜੀ ਗੱਲ ਹੁੰਦੀ ਹੈ, ਉਹਦਾ ਬੈਕਗ੍ਰਾਉਂਡ, ਜਿਹੜੇ ਪੁਰਾਣੇ ਐਫ ਆਈ ਆਰ ਦਰਜ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਰਿਕਾਰਡ ਤੇ ਲਿਆਂਦੀਆਂ। ਸਾਰੀ ਚੀਜ਼ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਔਰ ਮੈਂ ਤੁਹਾਨੂੰ ਜਿਵੇਂ ਕਿਹਾ, ਸਾਡਾ ਕੰਮ ਹੈ ਕਿ ਇਮੀਡੀਏਟਲੀ ਕੇਸ ਜਿਹੜਾ ਟਰੇਸ ਕਰਕੇ ਤੁਹਾਨੂੰ ਔਰ ਪਬਲਿਕ ਨੂੰ ਇਹ ਦੱਸਿਆ ਜਾਏ ਕਿ ਆਹ ਮੁਲਜ਼ਮ ਨੇ, ਆਹ ਮੋਟਿਵ ਹੈ।
ਅੱਛਾ ਸਰ, ਜਿਸ ਤਰ੍ਹਾਂ ਪੋਲਿਟਿਕਸ ਆ ਗਈ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ, ਇਹਨੂੰ ਕਿਵੇਂ ਵੇਖਦੇ ਹੋ ਜੇ ਇਸ ਤਰ੍ਹਾਂ ਦੇ ਤਾਨੇ ਮਾਰੇ ਜਾ ਰਹੇ?
ਦੇਖੋ, ਇਹ ਤਾਂ ਮੈਂ ਪੋਲੀਟੀਕਲ ਕੋਈ ਕਮੈਂਟ ਦੇ ਉੱਤੇ ਕਮੈਂਟ ਨਹੀਂ ਦੇਣਾ ਚਾਹੁੰਦਾ। It is crime ਸ਼ੁਰੂ ਤੋਂ ਹੁੰਦਾ ਰਿਹਾ ਔਰ ਸਾਡਾ ਕੰਮ ਹੈ ਕਿ ਉਹਨੂੰ ਰੋਕਣਾ, ਅਗਰ ਨਹੀਂ ਰੁਕਿਆ ਤਾਂ ਡਿਟੈਕਟ ਕਰਨਾ। ਹੁਣ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਕਰ ਹੋ ਸਕਦੀ ਔਰ ਕਈ ਸੋਸ਼ਲ ਆਪਣੇ ਚੀਜ਼ਾਂ ਵੀ ਦੇਖਣੀਆਂ ਬੜੀਆਂ ਜ਼ਰੂਰੀ ਨੇ। ਹੁਣ ਜਿਵੇਂ ਅੰਡਰ ਡਰਾਈਵਿੰਗ ਹੈ, ਉਹ ਘਰੋਂ ਸਟਾਰਟ ਕਰਦੇ ਬੱਚੇ ਔਰ ਉਹਦੇ 'ਚ ਹਰ ਬ- ਜਿਹੜਾ ਸੁਸਾਇਟੀ ਦਾ ਵਰਗ ਆ, ਉਹਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਹੁਣ ਆਫਟਰ ਆਲ ਬੱਚੇ ਜਿਹੜੇ ਆ, ਕਿਉਂ ਇਹੋ ਜਿਹੀਆਂ ਗੱਲਾਂ 'ਚ ਲੱਗ ਰਹੇ? ਪਰਿਵਾਰ ਦਾ ਵੀ ਉਹਦੇ ਉੱਤੇ ਅ, ਮ, ਉਹਨਾਂ ਦਾ ਮੋਨੀਟਰ ਹੋਣੀ ਚਾਹੀਦੀ ਐਕਟੀਵਿਟੀਜ਼, ਬਾਕੀ ਵੀ ਸਾਰੀ ਸੁਸਾਇਟੀ ਦਾ ਪ੍ਰੈਸ਼ਰ ਹੋਣਾ ਚਾਹੀਦਾ। ਪੁਲਿਸ ਦਾ ਐਨਫੋਰਸਮੈਂਟ ਦਾ ਕੰਮ ਹੈ, ਅਸੀਂ ਉਹ ਕਰ ਰਹੇ ਹਾਂ ਔਰ ਬਹੁਤ ਜਲਦ ਤੁਹਾਨੂੰ ਰਿਜ਼ਲਟ ਦੇਵਾਂਗੇ।
ਸਰ, ਲੱਗਦਾ ਨਹੀਂ ਕਿ ਉਦੋਂ ਪੈਲਸ ਦੇ ਵਿੱਚ ਸਰਵਨ ਸਿੰਘ ਧੁੰਨ ਵਿਧਾਇਕ ਮੌਜੂਦ ਸੀਗੇ, ਇੱਕ ਜੱਜ ਸਾਹਿਬ ਮੌਜੂਦ ਸੀ, ਪੁਲਿਸ ਦੀ ਨਾਲ ਜਿਹੜੇ ਗਨਮੈਨ ਸੀ, ਸਿਕਿਉਰਿਟੀ ਵੀ ਸੀ, ਔਰ ਇੰਨੇ ਲੋਕਾਂ ਦੇ ਵਿੱਚ ਆ ਕੇ ਸ਼ਰੇਆਮ ਕਿਸ ਤਰ੍ਹਾਂ ਦੇ ਨਾਲ ਜਿਹੜੀ ਇਹ ਕਤਲ ਕੀਤਾ ਗਿਆ, ਕਿਤੇ ਨਾ ਕਿਤੇ?
ਦੇਖੋ, ਸਾਰੀ ਗੱਲ ਤੁਹਾਨੂੰ ਅ, ਦੇਖੋ, ਉੱਥੇ ਕੋਈ ਅ, ਆਮ ਹੁਣ ਮੈਰਿਜ ਫੰਕਸ਼ਨ ਸਾਰੇ ਕਵਰਡ ਤਾਂ ਹੁੰਦੇ ਹੀ ਨਹੀਂ ਔਰ ਡੈਫੀਨਿਟਲੀ ਕੋਈ ਇਨਸਾਈਡਰ ਦਾ ਵੀ ਕੰਮ ਹੋ ਸਕਦਾ। ਸਾਰੇ ਐਂਗਲ ਅਸੀਂ ਦੇਖ ਰਹੇ। ਮੈਂ ਤੁਹਾਨੂੰ ਜਿਵੇਂ ਕਿਹਾ, ਬਹੁਤ ਜਲਦ ਤੁਸੀਂ ਇਹ ਖੁਸ਼ਖਬਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਬਰਗਾਜੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਦਰਾਂ ਜਨਵਰੀ ਸਵੇਰੇ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਕੁਝ ਮਸਲਿਆਂ ਤੇ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਹੈ। ਇਸ ਮਾਮਲੇ ਸੰਬੰਧੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ ਹੈ। ਧਾਲੀਵਾਲ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦੀ ਸਰਵਉੱਚ ਧਾਰਮਿਕ ਸੰਸਥਾ ਹੈ ਅਤੇ ਜਥੇਦਾਰ ਸਾਹਿਬ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਹਨ। ਉਨ੍ਹਾਂ ਸਪਸ਼ਟ ਕੀਤਾ ਕਿ ਜੇ ਜਥੇਦਾਰ ਸਾਹਿਬ ਨੇ ਮੁੱਖ ਮੰਤਰੀ ਨੂੰ ਸੱਦਿਆ ਹੈ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੂਰੀ ਸ਼ਰਧਾ ਅਤੇ ਸਤਿਕਾਰ ਨਾਲ ਨਿਰਧਾਰਤ ਸਮੇਂ ਤੇ ਪੇਸ਼ ਹੋਣਗੇ।
ਧਾਲੀਵਾਲ ਨੇ ਆਖਿਆ ਕਿ ਸਿੱਖ ਹੋਣ ਦੇ ਨਾਤੇ ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚੀ ਅਤੇ ਸਤਿਕਾਰਯੋਗ ਜਗ੍ਹਾ ਹੈ। ਜਥੇਦਾਰ ਸਾਹਿਬ ਸਿੱਖ ਕੌਮ ਦੀ ਮਹਾਨ ਸੰਸਥਾ ਦੇ ਮੁਖੀ ਹਨ ਅਤੇ ਜਿਹੜੀਆਂ ਵੀ ਗੱਲਾਂ ਤੇ ਉਹ ਮੁੱਖ ਮੰਤਰੀ ਕੋਲੋਂ ਸਪਸ਼ਟੀਕਰਨ ਲੈਣਾ ਚਾਹੁੰਦੇ ਹਨ, ਮੁੱਖ ਮੰਤਰੀ ਉਹ ਸਾਰੇ ਸਪਸ਼ਟੀਕਰਨ ਦੇਣ ਲਈ ਤਿਆਰ ਹਨ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਕਿਸੇ ਵੀ ਤਰ੍ਹਾਂ ਦਾ ਵਿਵਾਦ ਬਣਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਿੱਖ ਮਰਿਆਦਾ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅਤੇ ਆਦੇਸ਼ਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਧਾਲੀਵਾਲ ਨੇ ਭਰੋਸਾ ਦਿਵਾਇਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿੱਖ ਸੰਸਥਾਵਾਂ ਦਾ ਪੂਰਾ ਮਾਣ ਰੱਖਦੇ ਹਨ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹੜਾ ਉਹ ਕੋਈ ਚੀਜ਼ਾਂ ਦਾ ਸਪਸ਼ਟੀਕਰਨ ਲੈਣ ਵਾਸਤੇ ਤਲਬ ਜਿਹੜਾ ਕੀਤਾ। ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਸਾਡੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਾਡਾ ਸਿਰ ਝੁਕਦਾ, ਸਾਡੇ ਵਾਸਤੇ ਉਹ ਸਾਡੀ ਬਹੁਤ ਹੀ ਉੱਚੀ ਜਗ੍ਹਾ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਿੱਖ ਕੌਮ ਦੀ ਨੁਮਾਇੰਦਗੀ ਕਰਦੇ ਆ, ਅਗਵਾਈ ਕਰਦੇ, ਉਹਨਾਂ ਨੇ ਜੇ ਮੁੱਖ ਮੰਤਰੀ ਸਾਹਿਬ ਨੂੰ ਸੱਦਿਆ ਜਾਂ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ ਪੰਦਰਾਂ ਤਰੀਕ ਨੂੰ ਜੋ ਵੀ ਜਥੇਦਾਰ ਸਾਹਿਬ ਨੇ ਟਾਈਮ ਦਿੱਤਾ ਹੋਊਗਾ, ਉਹ ਪੱਕਾ ਪੇਸ਼ ਹੋਣਗੇ, ਕੋਈ ਗੱਲ ਨਹੀਂ। ਔਰ ਜਿਹੜੀਆਂ ਚੀਜ਼ਾਂ ਦਾ ਕੋਈ ਸਪਸ਼ਟੀਕਰਨ ਜਿਹੜਾ ਕੋਈ ਚੀਜ਼ਾਂ ਦਾ ਜਥੇਦਾਰ ਸਾਹਿਬ ਸੀਐਮ ਸਾਹਿਬ ਕੋਲ ਲੈਣਾ ਚਾਹੁੰਦੇ ਹੋਣਗੇ, ਉਹ ਦੇਣਗੇ, ਕੋਈ ਦਿੱਕਤ।
ਧਾਲੀਵਾਲ ਸਾਹਿਬ, ਇਹ ਜਥੇਦਾਰ ਸਾਹਿਬ ਇੱਕ ਵੀਡੀਓ ਦਾ ਜ਼ਿਕਰ ਕਰਦੇ ਪਏ ਨੇ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਹੈ ਤੇ ਸ਼ਰਾਬ ਸੁੱਟ ਰਹੇ ਨੇ ਫੋਟੋਆਂ ਦੇ ਉੱਪਰ।
ਪਿਸ਼ਾਬ ਦੇ ਵੀ। ਹਾਂਜੀ।
ਸਰ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੋ ਵੀ ਜਥੇਦਾਰ ਸਾਹਿਬ ਨੂੰ ਸਪਸ਼ਟੀਕਰਨ ਚਾਹੀਦਾ ਹੋਊਗਾ, ਮੁੱਖ ਮੰਤਰੀ ਸਾਹਿਬ ਜਿਹੜੇ ਉਹ ਅਕਾਲ ਤਖਤ ਸਾਹਿਬ ਤੇ ਆਉਣਗੇ, ਪੇਸ਼ ਹੋਣਗੇ, ਉਹ ਸਪਸ਼ਟੀਕਰਨ ਦੇਣਗੇ ਉਹਦਾ।
ਧਾਲੀਵਾਲ ਸਾਹਿਬ, ਮਾਨ ਸਾਹਿਬ ਪਹਿਲੇ ਵੀ ਕਹਿੰਦੇ ਰਹੇ ਨੇ ਕਿ ਮੈਨੂੰ ਬੁਲਾਣ, ਕਿ ਮੈਨੂੰ ਤਲਬ ਕਰਨ, ਮੈਂ ਆਵਾਂਗਾ, ਮੇਰੇ ਕੋਲ ਕਾਫੀ ਕੁਝ ਪਿਆ ਇਹਨਾਂ ਦੇ ਬਾਰੇ।
ਮੈਂ ਤਾਂ ਤੁਹਾਨੂੰ ਕਿਹਾ ਜੀ, ਆਪਾਂ ਤੇ ਵੇਖੋ, ਆਪਾਂ ਸਿੱਖ ਆ, ਸਾਡੇ ਲਈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚੀ ਜਗ੍ਹਾ। ਸਾਡੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਆ, ਉਹ ਸਾਡੇ ਲਈ ਸਿੱਖ ਕੌਮ ਦੀ ਮਹਾਨ ਇੱਕ ਉੱਚ ਸੰਸਥਾ ਦੇ ਮੁਖੀ ਨੇ। ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਸੱਦਿਆ ਜਾਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਸ਼ਬਦਾਂ 'ਚ ਤਲਬ ਕੀਤਾ ਤੇ ਮੁੱਖ ਮੰਤਰੀ ਸਾਹਿਬ ਹਰ ਚੀਜ਼ ਦਾ ਸਪਸ਼ਟੀਕਰਨ ਦੇਣ ਲਈ ਜ਼ਰੂਰ ਆਉਣਗੇ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਕਪੂਰਥਲਾ ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਰਾਏਪੁਰ ਰਾਇਆਂ ਵਿੱਚ ਪਰਿਵਾਰਕ ਵਿਵਾਦ ਨੇ ਗੰਭੀਰ ਰੂਪ ਧਾਰ ਲਿਆ ਹੈ। ਸਹੁਰਾ ਪਰਿਵਾਰ ਵੱਲੋਂ ਆਪਣੀ ਹੀ ਨੂੰਹ ਤੇ ਲੱਖਾਂ ਰੁਪਏ ਦੀ ਨਕਦੀ ਅਤੇ ਕੀਮਤੀ ਗਹਿਣੇ ਚੋਰੀ ਕਰਨ ਦੇ ਦੋਸ਼ ਲਗਾਏ ਗਏ ਹਨ।
ਦੂਜੇ ਪਾਸੇ ਨੂੰਹ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਝੂਠਾ ਅਤੇ ਬੇਬੁਨਿਆਦ ਕਰਾਰ ਦਿੱਤਾ ਹੈ। ਸਾਬਕਾ ਮੈਂਬਰ ਪੰਚਾਇਤ ਸੁੱਚਾ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤਰ ਮਨਜਿੰਦਰ ਸਿੰਘ ਇਟਲੀ ਵਿੱਚ ਰਹਿੰਦਾ ਹੈ ਅਤੇ ਉਸ ਦੀ ਪਤਨੀ ਪ੍ਰਭਜੋਤ ਕੌਰ ਨੇ ਘਰ ਵਿੱਚੋਂ ਪੱਚੀ ਤੋਂ ਤੀਹ ਤੋਲੇ ਸੋਨਾ ਚੋਰੀ ਕਰ ਲਿਆ। ਇਸ ਤੋਂ ਇਲਾਵਾ ਲਗਭਗ ਢਾਈ ਲੱਖ ਰੁਪਏ ਨਗਦ ਅਤੇ ਵੱਖ-ਵੱਖ ਬੈਂਕ ਖਾਤਿਆਂ ਵਿੱਚੋਂ ਕਰੀਬ ਸੱਤ ਲੱਖ ਚੌਦਾਂ ਹਜ਼ਾਰ ਰੁਪਏ ਗੂਗਲ ਪੇ ਅਤੇ ਹੋਰ ਡਿਜੀਟਲ ਮਾਧਿਅਮਾਂ ਰਾਹੀਂ ਕਢਵਾਏ ਗਏ। ਸੁੱਚਾ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਦੋ ਮਹੀਨੇ ਬੀਤ ਜਾਣ ਤੇ ਵੀ ਇਨਸਾਫ ਨਹੀਂ ਮਿਲਿਆ। ਦੂਜੇ ਪਾਸੇ ਪ੍ਰਭਜੋਤ ਕੌਰ, ਜੋ ਇਸ ਵੇਲੇ ਆਪਣੇ ਨਾਨਕੇ ਘਰ ਪਿੰਡ ਹਬੀਬਵਾਲ ਵਿੱਚ ਰਹਿ ਰਹੀ ਹੈ, ਨੇ ਆਪਣੇ ਨਾਨੇ ਕਰਤਾਰ ਸਿੰਘ ਸਮੇਤ ਦੋਸ਼ਾਂ ਨੂੰ ਮਨਘੜਤ ਅਤੇ ਬੇਬੁਨਿਆਦ ਦੱਸਿਆ। ਉਨ੍ਹਾਂ ਕਿਹਾ ਕਿ ਸਹੁਰਾ ਪਰਿਵਾਰ ਉਸ ਤੋਂ ਛੁਟਕਾਰਾ ਪਾਉਣ ਲਈ ਝੂਠੇ ਇਲਜ਼ਾਮ ਲਗਾ ਰਿਹਾ ਹੈ। ਇਸ ਮਾਮਲੇ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਦੋਹਾਂ ਧਿਰਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਬੈਂਕ ਸਟੇਟਮੈਂਟਾਂ ਸਮੇਤ ਹੋਰ ਸਬੂਤ ਇਕੱਠੇ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਤਫ਼ਤੀਸ਼ ਤੋਂ ਬਾਅਦ ਹੀ ਸੱਚਾਈ ਸਾਹਮਣੇ ਆਵੇਗੀ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਸੁੱਚਾ ਸਿੰਘ ਜੀ, ਮੇਰਾ ਪਿੰਡ ਰਬਰਾਈਆਂ ਹੀ ਹੈ। ਮੇਰੇ ਘਰ ਦੇ ਵਿੱਚ ਚੋਰੀ ਹੋਈ, ਮੇਰੀ ਨੂੰਹ ਨੇ ਹੀ ਚੋਰੀ ਕੀਤੀ। ਸਹੀ ਮੇਰਾ ਚਾਹੀ ਤਿੰਨ ਜੀ ਰਹਿੰਦੇ ਹਾਂ ਘਰ ਦੇ ਵਿੱਚ, ਚੌਥਾ ਜੀ ਸਾਡੇ 'ਚ ਘਰ 'ਚ ਕੋਈ ਨਹੀਂ ਹੈਗਾ। ਜਦੋਂ ਆਹੀ ਚੋਰੀ ਦਾ ਸਾਨੂੰ ਪਤਾ ਲੱਗਾ, ਮੇਰੇ ਮੁੰਡੇ ਨੇ ਬਾਹਰੋਂ ਵੀ ਰੌਲਾ ਪਾਇਆ ਵੀ ਤੁਹਾਡੇ ਘਰ 'ਚ ਕੁਛ ਨਾ ਕੁਛ ਹੋ ਗਿਆ। ਪਰ ਮੇਰੇ ਜ- ਨਾ ਯਕੀਨ ਕਰਨ ਤੇ ਉਹ- ਉਹਨੂੰ ਸੱਦਣਾ ਹੀ ਪੈ ਗਿਆ ਮਜਬੂਰੀ ਕਰਕੇ। ਤੇ ਮੇਰੀ ਨੂੰਹ ਨੇ ਸਾਹੀ ਪੁੱਛਣ ਦੇ ਪੰਚਾਇਤ ਵੀ ਸੱਦੀ, ਪਿੰਡ ਦੇ ਮੋਹਤਬਰ ਵੀ ਸੱਦੇ, ਪਰ ਉਹਨੇ ਹਾਂ ਕਰਕੇ ਮੰਨ ਕੇ ਫਿਰ ਸਾਨੂੰ ਮਤਲਬ ਜ- ਜਵਾਬ ਦੇ ਦਿੱਤਾ ਵੀ ਮੈਂ ਨਹੀਂ ਦੇ ਸਕਦੀ। ਜਿੰਨੀ ਵਾਰੀ ਵੀ ਆਈ ਪੁੱਛਿਆ, ਜਿਹੜੇ ਸਾਡੇ ਮੋਹਤਬਰ ਮੈਂਬਰ ਨੇ ਜਿੱਦਾਂ ਲਖਵਿੰਦਰ ਸਿੰਘ, ਇਹਨੇ ਵੀ ਉਹਨੂੰ ਪੁੱਛਿਆ, ਇਹਨੂੰ ਵੀ ਉਹ ਮੰਨੀ ਵੀ ਠੀਕ ਹੈ ਚਾਚਾ ਜੀ, ਮੈਂ ਤੁਹਾਨੂੰ ਸਮਾਨ ਦੇ ਦਾਂਗੀ। ਫਿਰ ਮੇਰਾ ਮੁੰਡਾ ਬਾਹਰੋਂ ਆਇਆ ਦੋ ਤਰੀਕ ਨੂੰ, ਉਹਨੂੰ ਵੀ ਮੰਨੀ ਕਿ ਮੈਂ ਤੈਨੂੰ ਤਿੰਨ ਵਜੇ ਤੱਕ ਪੈਸੇ ਅ, ਸਮਾਨ ਤੁਹਾਡਾ ਵਾਪਸ ਕਰ ਦਿਆਂਗੀ। ਪਰ ਤਿੰਨ ਵਜੇ ਦੇ ਵਾਪਸ ਕੀ ਉਹਨੇ ਕਰਨਾ, ਫਿਰ ਮੁੜ ਕੇ ਪੁਲਿਸ ਸੱਦ ਲਈ, ਮੁੜ ਕੇ ਪੁਲਿਸ ਤੋਂ ਗਾਂਹ ਤੋਂ ਗਾਂਹ ਰੌਲਾ ਪੈ ਗਿਆ, ਮੁੜ ਕੇ ਬਿਲਕੁਲ ਜਵਾਬ ਦੇਗੀ ਕਿ ਮੇਰੇ ਕੋਲ ਹੈ ਹੀ ਨਹੀਂ। ਤੇ ਇਸ ਕਰਕੇ ਅਸੀਂ ਬਹੁਤ ਜ਼ੋਰ ਲਾਇਆ ਡੀਐਸਪੀ ਕੋਲ।
ਗਈ ਉੱਥੇ ਜਦੋਂ
ਉਹ ਦਸ ਦਸ ਵੀ ਜਦੋਂ ਉਹ- ਇਹ ਤੋਂ ਬਾਅਦ ਫਿਰ ਆਹੀ ਗ- ਗੱਲ ਚੱਲ ਗਈ, ਥਾਣੇ ਚੱਲ ਗਈ।
ਜੀ ਅੱਗੇ।
ਥਾਣੇੋਂ ਇਹਨੇ ਜਾ ਕੇ ਸਭਾ ਨਰਾ ਸਭਾ ਆਪਣੇ ਢਿਲਮਾ ਤੋਂ ਢਿਲਮਾ ਤੋਂ ਇਹਨੇ ਇਨਕੁਆਇਰੀ ਕਰਾ ਲਈ ਕਿ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਂ ਆਪਣੇ ਨਾਨਿਆਂ ਦੇ ਘਰ ਜਾਣਾ ਚਾਹੁੰਦੀ ਹਾਂ। ਉੱਥੋਂ ਲਿਖਤ ਪੜਤ ਕਰਕੇ ਉੱਥੇ ਚੱਲ ਗਈ। ਹੁਣ ਇਹ ਨਾਨਿਆਂ ਦੇ ਘਰ ਹੀ ਰਹਿ ਰਹੀ ਹੈ ਇਸ ਟਾਈਮ ਤੇ। ਤੇ ਉਸ ਤੋਂ ਬਾਅਦ ਜਿਹੜਾ ਕੇਸ ਹੈ, ਇਹਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਮੰਨੀ। ਮੁੜ ਕੇ ਡੀ ਸੀ ਡੀਐਸਪੀ ਦੇ ਕੋਲ ਕੇਸ ਚਲ ਗਿਆ। ਡੀਐਸਪੀ ਨੇ ਆਪਣੇ ਸਾਲ ਲੈਵਲ ਤੇ ਕੋਈ ਇਨਕੁਆਇਰੀ ਕੀਤੀ ਹੋਏਗੀ ਜਾਂ ਨਹੀਂ ਕੀਤੀ, ਉਹ ਉਹ- ਉਹਨਾਂ ਨੂੰ ਹੀ ਪਤਾ ਹੈ। ਪਹਿਲਾਂ ਸਾਨੂੰ ਦੋ ਮਹੀਨੇ ਉਹ ਕਹਿੰਦੇ ਰਹੇ ਨੇ ਵੀ ਸਾਨੂੰ ਠੀਕ ਹੈ, ਤੁਹਾਨੂੰ ਮਿਲੇਗਾ ਸਾਰਾ ਕੁਝ, ਤੁਹਾਡਾ ਮਤਲਬ ਜੋ ਵੀ ਹੋਇਆ ਨੁਕਸਾਨ ਹੋਇਆ ਆ। ਪਰ ਹੁਣ ਐਂਡ ਤੇ ਆ ਕੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਸਾਨੂੰ ਇੱਦਾਂ ਜਵਾਬ ਦੇ ਦਿੱਤਾ ਵੀ ਤੁਹਾਡਾ ਛੇ ਹਜ਼ਾਰ ਰੁਪਈਆ ਗਵਾਚਾ, ਤੁਹਾਡੀ ਚੋਰੀ ਹੋਈ ਹੀ ਨਹੀਂ।
ਤੁਹਾਡਾ ਨੁਕਸਾਨ ਕਿੰਨਾ ਹੋਇਆ ਤੇ?
ਸਾਡਾ ਨੁਕਸਾਨ ਹੋ ਗਿਆ ਜੀ, ਇਹ ਪੱਚੀ ਤੀਹ ਤੋਲੇ ਸੋਨਾ ਆ ਸਾਢੇ ਪੰਜ ਲੱਖ ਮੇਰੀ ਜਨਾਨੀ ਦਾ ਹੋਇਆ, ਇੱਕ ਲੱਖ ਚੌਂਹਠ ਹਜ਼ਾਰ ਮੇਰਾ ਵਾ, ਦੋ ਲੱਖ ਪੰਜਾਹ ਹਜ਼ਾਰ ਮੇਰੇ ਘਰੋਂ ਚੋਰੀ ਹੋ ਗਿਆ। ਮੇਰਾ ਟੈਚੀ ਤੋੜ ਕੇ, ਮੇਰੇ ਆਪ ਆਹ ਜਿਹੜਾ ਟੈਚੀ ਇਹਨੂੰ ਤੋੜ ਕੇ ਵਿੱਚੋਂ ਇਹਦੇ 'ਚ ਪੈਸੇ ਕੱਢੇ ਗਏ। ਸਾਡਾ ਟੋਟਲ ਨੁਕਸਾਨ ਜਿਹੜੇ ਸਾਡੇ ਹਿਸਾਬ ਨਾਲ ਤੇ ਪੰਜਾਹ ਲੱਖ ਦਾ ਹੀ ਹੋ ਜਾਂਦਾ।
ਪਤਾ ਕਿਸ ਤਰ੍ਹਾਂ ਲੱਗਾ ਵੀ ਜਦੋਂ ਤੁਹਾਡਾ ਨੁਕਸਾਨ ਹੋਇਆ?
ਪਤਾ ਸਾਨੂੰ ਇੱਦਾਂ ਲੱਗਾ ਕਿ ਜਦੋਂ ਇਹ ਸਾਡੀ ਮੇਰੀ ਜਨਾਨੀ ਨੂੰ ਇੱਕ ਮੁੰਦਰੀ ਦੀ ਲੋੜ ਪੈਣ ਕਰਕੇ ਹੀ ਇਹ ਸਾਨੂੰ ਪਤਾ ਲੱਗਾ, ਸਾਨੂੰ ਪਤਾ ਹੀ ਨਹੀਂ ਸੀ ਲੱਗਣਾ ਮੇਰੇ ਹਿਸਾਬ ਨਾਲ। ਮੇਰੀ ਅੱਜ ਮੇਰੀ ਮੁੰਦਰੀ ਆਈ ਨਡਾਲੇ ਗਏ ਆ, ਮੇਰੀ ਨੂੰਹ ਤੇ ਮੈਂ ਹੀ ਨਡਾਲੇ ਗਏ ਆ, ਉਹ ਤੇ ਮੇਰੇ ਨਾਲ ਗਈ, ਉਹ ਆਹੀ ਨਡਾਲੇ ਗਏ ਆ। ਮੇਰੀ ਨੂੰਹ ਨੂੰ, ਮੇਰੀ ਮੁੰਡਾ- ਮੇਰੀ ਘਰ ਵਾਲੀ ਨੂੰ ਬਾਅਦ 'ਚ ਕਿਤੇ ਮੁੰਦਰੀ ਦੀ ਲੋੜ ਪਈ ਜਾਂ ਸ਼ੱਕ ਪਿਆ ਮੇਰੇ ਮੁੰਦਰੀ ਕਿਤੇ ਗਵਾਚ ਨਾ ਜਾਏ, ਤੇ ਮੈਂ ਇਹ ਵੀ ਮੁੰਦਰੀ ਉਹ ਸੋਨੇ ਦੇ ਨਾਲ ਹੀ ਰੱਖ ਦਿਆਂ। ਜਦੋਂ ਇਹਨੇ ਮੁੰਦਰੀ ਦੀ ਪੜਤਾ- ਪੜਤਾਲ ਕੀਤੀ ਨਾ, ਤੇ ਮੁੰਦਰੀ ਹੈ ਹੀ ਨਹੀਂ ਵਿੱਚ। ਫਿਰ ਇਹਨੇ ਸੋਨਾ ਵੇਖਣ ਦੀ ਪ- ਕੋਸ਼ਿਸ਼ ਕੀਤੀ, ਉਹ ਸੋਨਾ ਵੀ ਨਹੀਂ ਵਿੱਚ। ਉਹਦਾ ਪੈਕਿੰਗ ਉੱਦਾਂ ਹੀ ਕੀਤੀ, ਸਾਰੀ ਪੈਕਿੰਗ ਉੱਦਾਂ ਹੀ ਰਹੀ। ਫਿਰ ਇਹਨੇ ਦੂਜੇ ਥਾਂ ਜਿੱਥੇ ਦੋ ਸਾਹ ਸੋਨਾ ਰੱਖਿਆ ਸੀ, ਜਿੱਥੇ ਵੀ ਇਹਨੇ ਰੱਖਿਆ ਸੀ, ਇਹਨੇ ਦੋਵਾਂ ਧੀਆਂ ਦੋਵਾਂ ਨੂੰ ਹੀ ਪਤਾ ਸੀ। ਇਹਨਾਂ ਨੇ ਸੋਨਾ ਉੱਤੋਂ ਵੇਖਿਆ ਚਾਰ ਚਫੇਰੇ, ਨਹੀਂ ਸੋਨਾ ਆ ਵੀ ਰੌਲਾ ਪੈ ਗਿਆ ਸਾਡੇ ਘਰ ਦੇ ਵਿੱਚ ਵੀ ਸੋਨਾ ਗਵਾਚ ਗਿਆ, ਸੋਨਾ ਗਵਾਚ ਗਿਆ। ਪੈਸੇ ਮੁੜ ਮੁੜ ਕੇ ਮੈਂ ਘਰ ਆਇਆ, ਇਹਨੇ ਫੋਨ ਮੈਨੂੰ ਕੀਤਾ ਵੀ ਸੋਨਾ ਲੈ ਕੇ ਕੋਈ ਚੋਰੀ ਹੋ ਗਈ ਸਾਡੇ ਘਰੋਂ ਸੋਨਾ। ਘਰ ਅਸੀਂ ਆਏ ਆ, ਮੈਂ ਆਇਆ ਘਰ ਆ ਕੇ ਮੈਂ ਟੈਚੀ ਵੇਖਿਆ, ਮੇਰਾ ਟੈਚੀ ਵੀ ਚੋਰੀ ਤੇ ਉਹਦੇ ਵਿੱਚ ਹੀ ਕੋਈ ਪੈਸਾ ਨਹੀਂ ਹੈਗਾ। ਪਰ ਆਪਾਂ ਅਸੀਂ ਆਪਣੀ ਨੂੰਹ ਨੂੰ ਪੁੱਛਿਆ, ਉਹ ਕਹਿੰਦੀ ਮੈਨੂੰ ਨਹੀਂ ਪਤਾ, ਤੁਸੀਂ ਕਿਹੜਾ ਮੈਨੂੰ ਵੇਖਿਆ ਵਾ। ਹੁਣ ਘਰ ਦੇ ਵਿੱਚ ਅਸੀਂ ਤਿੰਨ ਹੀ ਜੀ ਆ, ਚੌਥਾ ਜੀ ਹੈ ਹੀ ਨਹੀਂ। ਇਹਨੂੰ ਹੀ ਛੱਡ ਕੇ ਗਏ ਆ ਘਰ। ਇਹਨੇ ਹੀ ਸਾਰਾ ਕੁਛ ਕੀਤਾ ਵਾ, ਮੰਨਦੀ ਵੀ ਆ ਪਰ ਜਵਾਬ ਵੀ ਦੇ ਗਈ।
ਅੱਛਾ, ਮੰਨਦੀ ਹੈਗੀ ਵੀ ਮੈਂ?
ਮੰਨਦੀ, ਕਿੰਨੀ ਵਾਰੀ ਮੰਨੀ, ਮੰਨ ਕੇ ਜਵਾਬ ਦੇ ਜਾਂਦੀ। ਕਈ ਬੰਦਿਆਂ ਇਸ ਕੋਲ ਮੰਨੀ, ਮੇਰੇ ਮੁੰਡੇ ਕੋਲ ਮੰਨੀ, ਮੈਂ- ਆ ਮੈਂ- ਮ- ਮੈਂਬਰ ਸਾਹਿਬ ਕੋਲ ਮੰਨੀ, ਸਾਰਿਆਂ ਕੋਲ, ਮੇਰੀ ਨੂੰਹ ਅ, ਮੇਰੀ ਘਰ ਵਾਲੀ ਕੋਲ ਮੰਨੀ, ਸਾਰਿਆਂ ਕੋਲ ਮੰਨੀ ਬਈ ਮੈਂ ਦੇ ਦਿੰਦੀ, ਪਰ ਇਹਨੇ ਨਹੀਂ ਦੇਣ ਦਾ ਨਾਂ ਲਿਆ। ਫਿਰ ਇਹ ਕੇਸ ਗਾਂਹ ਚੱਲ ਗਿਆ। ਡੀਐਸਪੀ ਨੇ ਦੋ ਮਹੀਨੇ ਦਾ ਲਾ ਲਾ ਕੇ ਲਾਰਾ ਤੇ ਸਾਨੂੰ ਜਵਾਬ ਦੇ ਦਿੱਤਾ, ਸਾਨੂੰ ਇਨਸਾਫ ਨਹੀਂ ਮਿਲਿਆ।
ਹੁਣ ਦਰਖਾਸਤ ਕਿੱਥੇ ਹੈ ਤੁਹਾਡੀ?
ਹੁਣ ਸਾਡੀ ਦਰਖਾਸਤ ਇਸ ਟਾਈਮ ਤੇ ਆਈ ਮੁੜ ਕੇ, ਜਦੋਂ ਨਾ ਇਨਸਾਫ ਮਿਲਿਆ ਤੇ ਆਈ ਐਸਐਸਪੀ ਨੂੰ ਪੇਸ਼ ਹੋ ਕੇ ਤੇ ਆਈ ਕਿ ਸਾਡਾ ਇਨਸਾਫ ਹੋਰ ਕਿਸੇ ਕੋਲ ਇਨਕੁਆਇਰੀ ਕਰਾਈ ਜਾਵੇ, ਜਿੱਥੇ ਸਾਨੂੰ ਸੱਚ ਦਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏ। ਹੁਣ ਐਸਪੀ ਕੋਲੋਂ ਕਰਾਉਣਾ ਚਾਹੁੰਦੇ ਆ, ਵੇਖੋ ਅੱਗੇ ਕੀ ਬਣਦਾ।
ਹੁਸ਼ਿਆਰਪੁਰ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਬਸੀ ਉਮਰ ਖਾਂ ਵਿੱਚ ਪਿੰਡ ਦੇ ਸਰਪੰਚ ਤੇ ਕਾਤਲਾਨਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਕੁਝ ਪਿੰਡ ਵਾਸੀਆਂ ਵੱਲੋਂ ਸਰਪੰਚ ਅਤੇ ਉਸ ਦੀ ਪਤਨੀ ਤੇ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਦੋਵੇਂ ਨੂੰ ਤੁਰੰਤ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਪਸ਼ਟ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕੁਝ ਵਿਅਕਤੀ ਸਰਪੰਚ ਦੀ ਬੇਰਹਿਮੀ ਨਾਲ ਕੁੱਟਮਾਰ ਕਰ ਰਹੇ ਹਨ ਅਤੇ ਕੁਝ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਵੀ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਸਰਪੰਚ ਅਮਨਦੀਪ ਸਿੰਘ ਨੇ ਦੱਸਿਆ ਕਿ ਪਿੰਡ ਦੀਆਂ ਚਾਰ ਥਾਵਾਂ ਤੇ ਚੋਰੀ ਹੋਈ ਸੀ। ਜਦੋਂ ਪੁਲਿਸ ਪਾਰਟੀ ਨਾਲ ਇੱਕ ਸ਼ੱਕੀ ਵਿਅਕਤੀ ਦੇ ਘਰ ਗਏ ਤਾਂ ਉੱਥੇ ਹੋਰ ਲੋਕ ਇਕੱਠੇ ਹੋ ਗਏ ਅਤੇ ਪੁਲਿਸ ਨਾਲ ਧੱਕਾ ਮੁੱਕੀ ਕੀਤੀ। ਉਹਨਾਂ ਨੇ ਜ਼ਬਰੀ ਸ਼ੱਕੀ ਨੂੰ ਪੁਲਿਸ ਤੋਂ ਛੁਡਵਾ ਕੇ ਭਜਾ ਦਿੱਤਾ ਅਤੇ ਪੁਲਿਸ ਦੀ ਵਰਦੀ ਵੀ ਪਾੜ ਦਿੱਤੀ। ਸਰਪੰਚ ਨੇ ਦੱਸਿਆ ਕਿ ਬਾਅਦ ਵਿੱਚ ਜਦੋਂ ਉਹ ਮੰਦਿਰ ਵਿੱਚ ਮੌਜੂਦ ਸਨ ਤਾਂ ਹਥਿਆਰਬੰਦ ਕੁਝ ਵਿਅਕਤੀ ਉੱਥੇ ਆਏ ਅਤੇ ਉਹਨਾਂ ਤੇ ਕਾਤਲਾਨਾ ਹਮਲਾ ਕਰ ਦਿੱਤਾ। ਉਹਨਾਂ ਨੇ ਦੋਸ਼ ਲਗਾਇਆ ਕਿ ਇਹ ਸਭ ਕੁਝ ਸਾਬਕਾ ਕਾਂਗਰਸੀ ਵਿਧਾਇਕ ਪਵਨ ਕੁਮਾਰ ਆਦੀਆ ਦੀ ਸ਼ਹਿ ਤੇ ਹੋ ਰਿਹਾ ਹੈ।
ਦੂਜੇ ਪਾਸੇ ਪੁਲਿਸ ਨੇ ਇਰਾਦਾ ਕਤਲ ਦਾ ਮਾਮਲਾ ਦਰਜ ਕਰਕੇ ਪੂਰੀ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਤਿੰਨ ਤਰੀਕ ਨੂੰ ਸਾਢੇ ਕੁ ਛੇ ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ, ਤੁਸੀਂ ਛੇਤੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ। ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਜੋ ਮੈਨੂੰ ਦੱਸਿਆ, ਉੱਥੇ ਗੁਰੂ ਦੀ ਗੋਲਕ ਵਗੈਰਾ ਨੂੰ ਉੱਥੇ ਜਾ ਕੇ ਛੇੜਛਾੜ ਕੀਤੀ ਗਈ ਸੀਗੀ। ਜੋ ਉੱਥੇ ਫਲਾਵਰ ਪਏ ਪਲਾਸਟਿਕ, ਉਹਨਾਂ ਨੂੰ ਵੀ ਅੱਗ ਲੱਗੀ ਹੋਈ ਸੀਗੀ ਅਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਅਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਅਤੇ ਉੱਥੇ ਕਾਫੀ ਖਲਾਰਾ, ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ। ਉਹਦੇ ਫਿਰ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਅਤੇ ਲਮਸਮ ਉੱਥੋਂ ਬੜੀ ਮੁਸ਼ਕਿਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਅਤੇ ਉੱਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ। ਉੱਥੇ ਬਚਾਅ ਹੋ ਗਿਆ, ਬਟ ਉੱਥੇ ਜੋ ਜੋ ਪਲਾਸਟਿਕ ਦੇ ਫਲਾਵਰ ਸੀਗੇ, ਉੱਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉੱਥੇ। ਹਾਂਜੀ, ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਥੀ ਸਾਹਿਬ ਨੂੰ ਕਿ ਕਿੱਦਾਂ, ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ, ਉਹ ਇੱਥੇ ਬੈਠਾ ਸੀਗਾ। ਜਦੋਂ ਉਹਨੂੰ ਪੁੱਛਿਆ ਮੈਂ ਕਿ ਤੂੰ ਇੱਥੇ ਕੀ ਕਰਦਾ, ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ। ਅਤੇ ਫਿਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਪਿਆ, ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗੈਰਾ ਸਾਰੀ ਕਾਲੀ ਹੋਈ ਪਈ ਸੀਗੀ, ਅੱਗ ਲੱਗੀ ਹੋਈ ਸੀ ਉੱਥੇ। ਫਿਰ ਉਹਨਾਂ ਨੇ ਅਤੇ ਫਿਰ ਮੈਂ ਫਟਾਫਟ ਮੌਕੇ ਨੂੰ ਪੁਲੀ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣੇ ਥਾਣੇ ਦੇ ਵਿੱਚ, ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ। ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ, ਜਦੋਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ, ਪੀਰਾਂ ਦੀ ਮਸਜਿਦ ਦੇ ਵਿੱਚ ਚੋਰੀ ਹੋਈ ਆ ਅਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਇੱਕੋ ਰਾਤ ਤੇ ਚਾਰ ਜਗ੍ਹਾਵਾਂ ਤੇ ਜੀ?
ਇੱਕ ਇੱਕੋ ਰਾਤ ਦੇ ਵਿੱਚ ਸਰ ਚਾਰ ਚੋਰੀਆਂ ਕੀਤੀਆਂ ਗਈਆਂ। ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ, ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਹਾਂ ਤਾਂ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ, ਅਸੀਂ ਰਾਤ ਹੀ ਉਸ ਨੂੰ ਘਰੋਂ ਕੱਢ ਇੱਥੋਂ ਕੱਢ ਦਿੱਤਾ ਗਿਆ ਆ। ਫਿਰ ਜਦੋਂ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ, ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ, ਜੋ ਜੋ ਕਿ ਘਰ ਖਾਲੀ ਸੀਗਾ ਉਹ। ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ, ਜਿੰਦੇ ਕੁੰਡੇ ਖੋਲ੍ਹ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਅਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਉਹ। ਅਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਹਰੇ ਹੋ ਕੇ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ, ਜਦੋਂ ਉਸ ਉਸਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਇਕੱਲੇ ਨੇ ਕੀਤੀਆਂ ਉਹ, ਤਾਂ ਉਸਨੇ ਇੱਕ ਸਾਡੇ ਹੀ ਪਿੰਡ ਦਾ ਬਲ ਲੱਕੀ ਸਿੰਘ ਉਰਫ ਭਿੰਡੀ ਆ, ਜਿਸ ਦਾ ਨਾਮ ਲਿਆ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ। ਅਤੇ ਅਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ, ਉਸ ਬੰਦੇ ਦਾ ਨਾਮ ਨੋਮੀਨੇਸ਼ਨ ਕੀਤਾ ਆ ਅਤੇ ਏ ਐਸ I Gurcharan Singh ਸਾਡੇ ਨਾਲ ਸੀਗਾ ਉਸ ਮੌਕੇ 'ਤੇ। ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ, ਕਾਕੇ ਦੀਆਂ ਭੈਣਾਂ, ਜੋ ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ, ਉਸ ਨੇ ਉਸ ਨੂੰ ਅਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਧਾ ਪਾਈ ਆ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਅਤੇ ਉਸ ਦੇ ਵਿੱਚ ਮੈਂ ਵੀ ਰਿਕੁਐਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ। ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ, ਮੰਦਰ ਦੇ ਵਿੱਚ ਗੋਲਕਾਂ ਚੋਰੀ ਹੋਈਆਂ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ। ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਪੁਲਿਸ ਇਸ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੂਗੀ, ਠੀਕ ਹੈ। ਇਹ ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ, ਪੁਲਿਸ ਪ੍ਰਸ਼ਾਸਨ ਇਹਨੂੰ ਦੇਖੂਗੀ। ਪਰ ਉਸਨੇ ਕੋਈ ਉਸਦੀ ਨਹੀਂ, ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨੀ ਨਹੀਂ ਹੈਗੀ। ਅਤੇ ਇਹਨਾਂ ਨੇ ਗੁਰਚਰਨ ਜੋ ਏ ਐਸ ਏ ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ, ਖਿੱਚਾਤਾਨੀ ਕੀਤੀ, ਤੁਸੀਂ ਇਹਨੂੰ ਛੱਡ ਦਿਓ। ਇਹਨਾਂ ਨੇ ਮੌਕੇ 'ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾ ਤਾ, ਤੂੰ ਇੱਥੋਂ ਦੌੜ ਜਾ। ਅਤੇ ਮੌਕੇ 'ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛੁਡਵਾਇਆ ਕਿ ਤੁਸੀਂ ਤੁਸੀਂ ਇੱਦਾਂ ਨਾ ਕਰੋ, ਇਹ ਸਰਕਾਰੀ ਅਫਸਰ ਹੈਗਾ ਆ।
ਅੱਛਾ, ਅਫਸਰ ਨੂੰ ਤੁਸੀਂ ਛੁਡਵਾਇਆ ਫਿਰ ਉਹ ਇਕੱਲੇ ਹੀ ਸੀਗੇ ਕਿ ਦੋ ਜਣੇ ਸੀਗੇ ਜੀ ਪੁਲਿਸ ਵਾਲੇ?
ਇਸ ਹਾਂਜੀ, ਕਿਉਂਕਿ ਤੁਸੀਂ ਇੱਦਾਂ ਵੱਧ। ਉਹ ਸਰ ਦੋ ਜਾਣੇ ਸੀਗੇ, ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ ਉਹਨਾਂ ਨੇ ਵੀ ਹੈਲਪ ਕੀਤੀ, ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ।
ਠੀਕ ਹੈ ਜੀ।
ਹਾਂਜੀ, ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ। ਇਹਨਾਂ ਨੇ ਜੋ ਮੌਕੇ 'ਤੇ ਦੋਸ਼ੀ ਸੀਗੇ ਸਾਰੇ ਫਰਵਾਰਕ ਉਹ ਸ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ। ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ, ਉਹ ਉਹਨਾਂ ਨੇ ਗੱਡੀ 'ਚ ਸੀਗਾ ਉਸ ਟਾਈਮ ਉਹਨਾਂ ਦੀ 'ਚ ਵਿੱਚ।
ਠੀਕ ਹੈ ਜੀ।
ਹਾਂਜੀ।
ਤਾਂ ਫਿਰ ਤੁਹਾਡੇ ਕਿੱਦਾਂ ਸੱਟਾਂ ਲੱਗੀਆਂ, ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ? ਤੁਸੀਂ ਕਹਿੰਦੇ ਖੰਡੇ ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ, ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ। ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ। ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ, ਰਿਕਾਰਡਿੰਗ ਸਾਰਾ ਕੁਛ ਹੀ ਦੇਖਿਆ, ਉੱਥੇ ਇੱਕ ਦੋ ਬੰਦੇ ਦੀ ਐਕਟੀਵਿਟੀ ਸਾਨੂੰ ਲੱਗੀ ਆ। ਜੋ ਅਮਰ ਸਿੰਘ ਸੀਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ, ਅੰਦਰ ਗਿਆ, ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ। ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤੀ, ਇਸ ਟਾਈਮ ਦਾ ਲਮਸਮ ਟਾਈਮ ਸੀਗਾ ਸਾਢੇ ਕੁ ਗਿਆਰਾਂ ਵਜੇ।
ਜੀ।
ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਉਣ ਅਤੇ ਕਾਕਾ ਜੋ ਮੌਜੂਦਾ ਪੈਂਚ ਹੈ, ਬਾਹਰੋਂ ਘੱਟੋ ਘੱਟ ਸੋਲਾਂ ਸਤਾਰਾਂ ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜ੍ਹੇ ਸੀਗੇ। ਅਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅੱਜ ਜਾਨੋਂ ਮਾਰ ਦੇਣਾ, ਕੁੱਟਣਾ ਮਾਰਨਾ ਆ, ਅੱਜ ਅੱਜ ਤੁਹਾਨੂੰ ਜੀਂਦਾ ਨਹੀਂ ਛੱਡਣਾ ਹੈਗਾ। ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸੀਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ, ਉਹਨਾਂ ਨੇ ਉਹਨਾਂ ਨੂੰ ਪੁੱਛ ਗਿੱਛ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ, ਤੁਸੀਂ ਇੱਦਾਂ ਨਾ ਕਰੋ, ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ, ਅਸੀਂ ਉਹਦੀ ਇਨਕੁਆਇਰੀ ਚੱਲਦੀ ਪਈ ਆ। ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਅਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ। ਮੈਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ ਲੱਗਾ ਹੋਣਾ, ਅਸੀਂ ਤਾਂ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਹਾਂ।
ਅਤੇ ਜਦੋਂ ਮੈਂ ਬਾਹਰ ਨਿਕਲਿਆ ਤਾਂ ਇਹਨਾਂ ਨੇ ਮੇਰੇ 'ਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ। ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਅਤੇ ਇੱਥੇ ਇੱਥੇ ਵੀ ਤਲਵਾਰ ਮਾਰੀ ਆ, ਇੱਥੇ ਖੰਡਾ ਮਾਰਿਆ ਮੇਰੇ।
ਇੱਕ ਵੀਡੀਓ ਵੀ ਆਈ ਹੈ ਤੁਹਾਡੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਤੁਹਾਨੂੰ ਥੱਲੇ ਸੁੱਟ ਕੇ।
ਫਿਰ ਹਾਂਜੀ ਹਾਂਜੀ ਸਰ, ਇਹਨਾਂ ਨੇ ਮੈਨੂੰ ਬਾਹਰੋਂ ਘੱਟੋ ਘੱਟ ਇਹ ਜਿੰਨੇ ਪੰਦਰਾਂ ਸੋਲਾਂ ਜਣੇ ਨੇ ਮੈਨੂੰ ਇਕੱਠੇ 'ਤੇ ਅਟੈਕ ਕਰ ਦਿੱਤਾ। ਉਹਦੇ ਵਿੱਚ ਮੇਰੇ ਕੋਲ ਖੰਡੇ ਤਲਵਾਰਾਂ ਮੇਰੇ ਜਿੱਦਾਂ ਮੇਰੇ ਮਾਰੀਆਂ ਗਈਆਂ।
ਜੀ।
ਉਹਦੇ 'ਤੇ ਬੜੀ ਮੁਸ਼ਕਿਲ ਨਾਲ ਪਿੰਡ ਵਾਸੀਆਂ ਨੇ ਮੈਨੂੰ ਉਸ
ਤੁਹਾਡੇ ਮਿਸਿਸ ਕਿੱਦਾਂ ਅ, ਜ਼ਖਮੀ ਹੋਏ ਭੈਣ ਜੀ ਹੁਣੀ ਕਿੱਦਾਂ ਉਹਨਾਂ ਦੇ ਕੀ?
ਇਹ ਵੀ ਮੇਰੇ ਨਾਲ ਸੀਗੇ। ਪਹਿਲਾਂ ਇਹਨਾਂ ਦੇ ਬਾਲ ਬਾਲ ਖਿੱਚੇ ਇਹਨਾਂ ਨੇ, ਇਹਨਾਂ ਨੂੰ ਵੀ ਕੁੱਟਿਆ ਮਾਰਿਆ ਉਹਨਾਂ ਨੇ ਕਾਫੀ। ਫਿਰ ਉਹਨਾਂ ਕੋਲ ਬੜੀ ਮੁਸ਼ਕਿਲ ਨਾਲ ਛੁੱਟ ਕੇ ਇਹਨਾਂ ਨੇ, ਜਦੋਂ ਮੈਂ ਡਿੱਗਿਆ ਹੋਇਆ ਸੀਗਾ, ਇਹਨਾਂ ਨੇ ਮੈਨੂੰ ਥੋੜ੍ਹਾ ਕਵਰ ਕੀਤਾ ਆ ਕੇ।
ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ?
ਵੈਸੇ ਤਾਂ ਸਰ ਸਰਪੰਚ ਦੀ ਕੋਈ ਪਾਰਟੀ ਨਹੀਂ ਹੁੰਦੀ, ਅਤੇ ਮੈਂ ਵੈਸੇ ਜੋ ਵੀ ਹੈਗੇ ਆ ਸਾਡੇ, ਜਦੋਂ ਆਮ ਆਦਮੀ ਪਾਰਟੀ ਆਈ ਸੀਗੀ, ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਹਾਂ।
ਜੀ।
ਜੋ ਵੀ ਹੈ ਸਾਨੂੰ ਸਾਨੂੰ ਬਹੁਤ ਵਧੀਆ ਗਰਾਂਟਾਂ ਵੀ ਦਿੱਤੀਆਂ, ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆਪਾਂ। ਹਾਂਜੀ।
ਤੇ ਹੁਣ ਅ, ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਪੁਲਿਸ ਨੇ ਸਰ, ਅਸੀਂ ਜੋ ਵੀ ਪ੍ਰਸ਼ਾਸਨ ਨੇ ਫਿਲਹਾਲ ਤਾਂ ਜੋ ਵੀ ਹੈ ਕਾਰਵਾਈ ਚੱਲਦੀ ਪਈ ਹੈ, ਸਾਰਾ ਕੁਛ ਉਹ ਅਪ ਅਪ ਦੇਖਦੇ ਪਏ ਆ। ਆਪਾਂ ਜੋ ਵੀਡੀਓ ਦੇ ਵਿੱਚ ਜੋ ਵੀ ਸੀਗੇ, ਜਿਨ੍ਹਾਂ ਨੇ ਵਾਰ ਕੀਤਾ, ਮੇਰੇ 'ਤੇ ਕੁੱਟਮਾਰ ਕੀਤੀ ਆ, ਆਪਾਂ ਸਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਇਹਨਾਂ ਦੇ ਜਿੰਨੇ ਕਿ ਮੈਨੂੰ ਨਾਮਾਂ ਦਾ ਪਤਾ ਸੀਗਾ, ਜੋ ਬਾਈ ਫੇਸ ਮੈਂ ਇਹਨਾਂ ਨੂੰ ਜਾਣਦਾ ਸੀਗਾ, ਉਹ ਸਾਰੇ ਮੈਂ ਨਾਮ ਆਪਣੇ ਨੋਟ ਕਰਵਾ ਦਿੱਤੇ ਆ ਪੁਲਿਸ ਪ੍ਰਸ਼ਾਸਨ ਨੂੰ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਕੱਲ ਸਵੇਰ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।